ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਮਹਾਨ ਇਤਿਹਾਸਕਾਰ, ਵਿਦਵਾਨ, ਉੱਚ ਕੋਟੀ ਦੇ ਕਵੀ, ਪ੍ਰਸਿੱਧ ਲੇਖਕ, ਉੱਤਮ ਵਿਆਖਿਆਕਾਰ, ਸ਼੍ਰੇਸ਼ਠ ਟੀਕਾਕਾਰ, ਸਰਬੋਤਮ ਉਪਦੇਸ਼ਕ, ਪੰਜਾਬੀ ਪੱਤਰਕਾਰੀ ਦੇ ਪਿਤਾਮਾ ਕਹਿ ਲਓ, ਖਾਲਸਾ ਅਖਬਾਰ ਦੇ ਬਾਨੀ ਤੇ ਸੰਪਾਦਕ, ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਤੇ ਲਾਹੌਰ ਦੇ ਮੋਢੀ ਔਰ ਖਾਲਸਾ ਦੀਵਾਨ ਲਾਹੌਰ ਤੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਮੋਢੀ ਗਿਆਨੀ ਦਿੱਤ ਸਿੰਘ ਜੀ ਦੀ। ਇਹ ਸਭ ਕੁਛ ਮੈਂ ਤਾਂ ਬੋਲਿਆ ਕਿ ਇਹ ਹੱਕਦਾਰ ਨੇ ਇਹਨਾਂ ਗੱਲਾਂ ਦੇ। ਗਿਆਨ ਦਾ ਸਾਗਰ ਨੇ ਗਿਆਨੀ ਦਿੱਤ ਸਿੰਘ ਜੀ। ਸਾਰੇ ਜਾਣੇ ਉਹਨਾਂ ਦੀ ਸ਼ਖਸੀਅਤ ਤੋਂ ਚੰਗੀ ਤਰ੍ਹਾਂ ਜਾਣ ਜਾਣੂ ਨੇ। ਵੀਡੀਓ ਬਣਾਉਣ ਦਾ ਮਤਲਬ ਸਾਡੇ ਬੱਚੇ ਜਾਂ ਉਹ ਨੌਜਵਾਨ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਥੋੜ੍ਹੀ ਬਹੁਤ ਉਹਨਾਂ ਬਾਰੇ ਜਾਣਕਾਰੀ ਦੇਣਾ। ਗਿਆਨੀ ਜੀ ਦਾ ਜਨਮ ਜੀ ਇੱਕੀ ਅਪ੍ਰੈਲ ਅਠਾਰਾਂ ਸੌ ਪੰਜਾਹ ਨੂੰ ਪਿੰਡ ਅਨੰਦਪੁਰ ਕਲੋੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਹੋਇਆ। ਪਿਤਾ ਜੀ ਦਾ ਨਾਮ ਸਰਦਾਰ ਦੀਵਾਨ ਸਿੰਘ ਤੇ ਮਾਤਾ ਜੀ ਦਾ ਨਾਮ ਮਾਤਾ ਰਾਮ ਕੌਰ ਜੀ। ਗਿਆਨੀ ਜੀ ਦਾ ਪਹਿਲਾ ਨਾਂ ਦਿੱਤਾ ਰਾਮ ਜੀ ਇਹ ਸੀਗਾ ਜੀ। ਔਰ ਗਿਆਨੀ ਜੀ ਦੇ ਪਿਤਾ ਜੀ ਜਿਹੜੇ ਨੇ, ਇਹ ਉਸ ਟਾਈਮ ਤੇ ਇੱਕ ਸੰਪਰਦਾ ਸੀਗਾ ਜੀ ਗੁਲਾਬਦਾਸੀਆਂ ਦੀ, ਉਹਨਾਂ ਤੋਂ ਬੜੇ ਪ੍ਰਭਾਵਿਤ ਸੀਗੇ। ਇਸ ਕਰਕੇ ਉਹਨਾਂ ਨੇ ਗਿਆਨੀ ਜੀ ਨੂੰ ਨੌ ਸਾਲ ਦੀ ਉਮਰ ਦੇ ਵਿੱਚ ਇੱਕ ਸੰਤ ਹੈ ਜੀ ਗੁਲਾਬਦਾਸੀਆਂ ਦੇ, ਉਹਦਾ ਨਾਂ ਹੈ ਗੁਰਬਖਸ਼ ਸਿੰਘ ਗੁਲਾਬਦਾਸੀਆ, ਉਹਨਾਂ ਦੇ ਕੋਲ ਭੇਜ ਦਿੱਤਾ ਵਿੱਦਿਆ ਦੇ ਲਈ। ਔਰ ਉੱਥੇ ਜਾ ਕੇ ਗਿਆਨੀ ਜੀ ਨੇ ਪੰਜ ਗ੍ਰੰਥੀ, ਦਸ ਗ੍ਰੰਥੀ, ਬਾਈ ਵਾਰਾਂ, ਭਗਤ ਬਾਣੀ ਤੇ ਭਾਈ ਗੁਰਦਾਸ ਜੀ ਦੀ ਬਾਣੀ ਦਾ ਅਧਿਐਨ ਕੀਤਾ ਹੈ। ਛੇ ਸਾਲ ਰਹੇ ਉੱਥੇ ਔਰ ਉਸ ਤੋਂ ਮਤਲਬ ਉਸ ਇਹਨਾਂ ਛੇਆਂ ਸਾਲਾਂ ਦੇ ਵਿੱਚ ਉਹਨਾਂ ਨੇ ਉਰਦੂ, ਪੰਜਾਬੀ, ਪਿੰਗਲ ਔਰ ਵਿਆਕਰਣ, ਵੇਦਾਂਤ ਤੇ ਨੀਤੀ ਸ਼ਾਸਤਰ ਦਾ ਅਧਿਐਨ ਵੀ ਕੀਤਾ। ਹੋਰ ਅੱਗੇ ਗਿਆਨ ਹਾਸਲ ਕਰਨ ਲਈ ਗਿਆਨੀ ਜੀ ਸੰਤ ਦੇਸਾ ਸਿੰਘ ਗੁਲਾਬਦਾਸ ਗੁਲਾਬਦਾਸੀਆ, ਇਹਨਾਂ ਦੇ ਕੋਲ ਲਾਹੌਰ ਚਲੇ ਗਏ ਨੇ ਔਰ ਉੱਥੇ ਜਾ ਕੇ ਆਪ ਨੇ ਭਾਰਤ ਦਰਸ਼ਨ, ਮਿਥਿਹਾਸ ਔਰ ਕਵੀ ਸ਼ਾਸਤਰ ਦਾ ਡੂੰਘਾ ਅਧਿਐਨ ਕੀਤਾ ਹੈ। ਬੁੱਧੀ ਤੇਜ਼ ਸੀਗੀ, ਛੋਟੀ ਉਮਰੇ ਹੀ ਬ੍ਰਿਜ ਭਾਸ਼ਾ ਦੇ ਵਿੱਚ ਕਵਿਤਾ ਜਿਹੜੀ ਆ ਉਹ ਲਿਖਣ ਬੋਲਣ ਲੱਗ ਪਏ ਸੀਗੇ ਔਰ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਗਿਆਨੀ ਦਿੱਤ ਸਿੰਘ ਜੀ ਸੀ, ਜਿਹੜੇ ਉਸ ਟਾਈਮ 'ਤੇ ਦਿੱਤਾ ਰਾਮ ਸੀਗੇ, ਉਹ ਗੁਲਾਬਦਾਸੀ ਸੰਪਰਦਾ ਦੇ ਇੱਕ ਪ੍ਰਚਾਰਕ ਬਣ ਗਏ। ਜਿਹੜੀ ਗੁਲਾਬਦਾਸੀ ਸੰਪਰਦਾ ਸੀਗੀ, ਇਹਦੇ ਸੰਬੰਧ ਜਿਹੜੇ ਨੇ ਉਹ ਸੀਗੇ ਜੀ ਆਪਣੇ ਆਰੀਆ ਸਮਾਜ ਦੇ ਨਾਲ ਵੀ, ਔਰ ਗਿਆਨੀ ਜੀ ਗੁਲਾਬਦਾਸੀਆਂ ਦੇ ਨਾਲ ਨਾਲ ਆਰੀਆ ਸਮਾਜ ਦੇ ਵੀ ਪ੍ਰਚਾਰਕ ਬਣ ਗਏ। ਲਾਹੌਰ ਦੇ ਵਿੱਚ ਰਹਿੰਦਿਆਂ ਹੋਇਆਂ ਗਿਆਨੀ ਜੀ ਦਾ ਮਿਲਾਪ ਹੋਇਆ ਜੀ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਦੇ ਨਾਲ ਔਰ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਗਿਆਨੀ ਜੀ ਸਿੰਘ ਸਭਾ ਲਾਹੌਰ ਦੇ ਵਿੱਚ ਸ਼ਾਮਲ ਹੋ ਗਏ ਨੇ। ਉਸ ਤੋਂ ਬਾਅਦ ਗਿਆਨੀ ਜੀ ਨੇ ਜਿੰਨਾ ਵੀ ਪ੍ਰਚਾਰ ਪ੍ਰਸਾਰ ਕੀਤਾ, ਸਭ ਸਿੱਖ ਧਰਮ ਦਾ ਕੀਤਾ। ਆਪਣੀ ਪੂਰੀ ਜ਼ਿੰਦਗੀ ਇਹਨਾਂ ਨੇ ਸਿੱਖ ਧਰਮ ਦੇ ਲੇਖੇ ਲਗਾ ਦਿੱਤੀ ਹੈ। ਗਿਆਨੀ ਜੀ ਮੁੱਖ ਤੌਰ 'ਤੇ ਕਵੀ ਸਨ ਔਰ ਇਹਨਾਂ ਦਾ ਮਤਲਬ ਕਵਿਤਾ ਲਿਖਣਾ ਹੀ ਮੁੱਖ ਉਸ ਟਾਈਮ 'ਤੇ ਕੰਮ ਸੀਗਾ। ਕਵਿਤਾ ਲਿਖਦੇ, ਪਰ ਆਪ ਦਾ ਮੁੱਖ ਉਦੇਸ਼ ਜਿਹੜਾ ਸੀਗਾ ਸਿੱਖ ਇਤਿਹਾਸ ਦੇ ਜਿਹੜੇ ਸ਼ੁੱਧ ਸਰੂਪ ਨੂੰ ਦੁਨੀਆ ਦੇ ਅੱਗੇ ਲੈ ਕੇ ਆਉਣਾ ਔਰ ਉਹਨੂੰ ਇਸ ਢੰਗ ਨਾਲ ਪੇਸ਼ ਕਰਨਾ ਕਿ ਵਰਤਮਾਨ ਸਮੇਂ ਦੇ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਜਿਹੜੀਆਂ ਨੇ, ਸਾਨੂੰ ਉਹਨਾਂ ਦਾ ਹੱਲ ਸਾਡੇ ਇਸ ਪੁਰਾਣੇ ਇਤਿਹਾਸ ਦੇ ਵਿੱਚੋਂ ਹੀ ਮਿਲ ਸਕੇ। ਇਸ ਕੰਮ ਲਈ ਇਹਨਾਂ ਨੇ ਜਰੀਆ ਬਣਾਇਆ ਜੀ ਪੱਤਰਕਾਰਤਾ ਨੂੰ ਔਰ ਲਾਹੌਰ ਦੇ ਵਿੱਚ ਖਾਲਸਾ ਅਖਬਾਰ ਨਾਮ ਦਾ ਅਖਬਾਰ ਸ਼ੁਰੂ ਕੀਤਾ ਗਿਆ।
ਔਰ ਆਪ ਦੀਆਂ ਜਿਹੜੀਆਂ ਰਚਨਾਵਾਂ ਸੀਗੀਆਂ, ਉਹ ਖਾਲਸਾ ਅਖਬਾਰ ਦੇ ਵਿੱਚ ਛਪਦੀਆਂ। ਆਪ ਇੱਕ ਪ੍ਰਭਾਵਸ਼ਾਲੀ ਵਕਤਾ ਵੀ ਸਨ ਔਰ ਸ਼ਾਸਤਰਾਕਾਰ ਦੇ ਵਿੱਚ ਨਿਪੁੰਨ ਵੀ ਸਨ। ਸ਼ਾਸਤਰਾਕਾਰ ਮਤਲਬ ਇੱਕ ਦੂਜੇ ਦੇ ਨਾਲ ਜਿਸ ਤਰ੍ਹਾਂ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ, ਉਸ ਤਰੀਕੇ ਨਾਲ ਉਹਨੂੰ ਸ਼ਾਸਤਰਾਕਾਰ ਕਹਿੰਦੇ ਆ ਜੀ। ਉਹਦੇ ਵਿੱਚ ਬੜੇ ਨਿਪੁੰਨ ਸੀਗੇ ਔਰ ਆਪਣੀ ਗੱਲ ਨੂੰ ਦਲੀਲ ਦੇ ਨਾਲ ਇੰਨੀ ਠੋਕ ਕੇ ਰੱਖਦੇ ਕਿ ਅਗਲਾ ਬੰਦਾ ਜਿਹੜਾ ਹੈ ਉਹ ਨਿਰੁੱਤਰ ਹੋ ਜਾਂਦਾ। ਸਵਾਮੀ ਦਇਆਨੰਦ ਜਿਹੜਾ ਆਰੀਆ ਸਮਾਜ ਦਾ ਮੁਖੀ ਸੀਗਾ, ਉਸ ਨੂੰ ਗਿਆਨੀ ਜੀ ਨੇ ਤਿੰਨ ਵਾਰ ਹਰਾਇਆ ਜੀ। ਹਾਲਾਂਕਿ ਉਸ ਬੰਦੇ ਦਾ ਜਿਹੜਾ ਤਰੀਕਾ ਹੈ ਉਹ ਬਹੁਤ ਗਲਤ ਸੀਗਾ। ਉਹ ਇੱਕ ਬੰਦੇ ਨੂੰ ਦੂਜਾ ਕਿਸੇ ਪੰਡਤ ਨੂੰ ਜਾਂ ਕਿਸੇ ਮੌਲਵੀ ਨੂੰ ਜਾਂ ਕਿਸੇ ਨੂੰ ਵੀ ਇਹ ਪੋਸਟਰ ਲਗਵਾ ਦਿੰਦਾ ਸ਼ਹਿਰ ਦੇ ਵਿੱਚ ਕਿ ਕੋਈ ਵੀ ਆ ਕੇ ਮੇਰੇ ਨਾਲ ਗੱਲਬਾਤ ਕਰ ਸਕਦਾ ਹੈ, ਵਿਚਾਰ ਵਟਾਂਦਰਾ ਗੋਸ਼ਟੀ ਕਰ ਸਕਦਾ ਹੈ। ਔਰ ਨਾਲ ਹੀ ਸ਼ਰਤ ਰੱਖ ਦਿੰਦਾ ਸੀਗਾ ਕਿ ਜੋ ਵੀ ਹਾਰੇਗਾ ਉਹ ਬੰਦਾ ਕੁਰਸੀ 'ਤੇ ਬੈਠ ਕੇ ਦੋਵੇਂ ਜਣੇ ਸ਼ਾਸਤਰਾਕਾਰ ਮਤਲਬ ਗੱਲਬਾਤ ਕਰਦੇ ਸੀਗੇ, ਔਰ ਜਿਹੜਾ ਹਾਰਦਾ ਸੀਗਾ ਉਹਨੂੰ ਕੁਰਸੀ ਤੋਂ ਉੱਠ ਕੇ ਥੱਲੇ ਭੁੰਜੇ ਉਹਦੇ ਪੈਰਾਂ ਦੇ ਵਿੱਚ ਬਹਿਣਾ ਪੈਂਦਾ ਸੀਗਾ। ਇਸ ਤਰ੍ਹਾਂ ਬੰਦੇ ਨੂੰ ਜਲੀਲ ਕਰਦਾ ਸੀਗਾ। ਪਰ ਗਿਆਨੀ ਜੀ ਨੇ ਇਹੋ ਜਿਹੇ ਬੰਦੇ ਨੂੰ ਵੀ ਤਿੰਨ ਵਾਰ ਹਰਾਇਆ, ਪਰ ਫਿਰ ਵੀ ਉਹਦੀ ਬੇਇੱਜ਼ਤੀ ਨਹੀਂ ਕੀਤੀ। ਉਹਨੂੰ ਸਿਰਫ ਮਤਲਬ ਇੱਕ ਹਰਾ ਕੇ ਅਤੇ ਉਹਨੂੰ ਛੱਡ ਦਿੱਤਾ, ਉਹਨੂੰ ਦੱਸ ਦਿੱਤਾ ਕਿ ਤੇਰੇ ਤੋਂ ਵੀ ਉੱਪਰ ਕੋਈ ਹੈ। ਅੱਛਾ ਜੀ, ਗਿਆਨੀ ਜੀ ਜਿਹੜੇ ਨੇ ਇਹ ਕਵੀ ਸਨ ਔਰ ਇਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਭਾਈ ਸੁਬੇਗ ਸਿੰਘ ਹੋ ਗਏ, ਭਾਈ ਮਹਿਤਾਬ ਸਿੰਘ ਮੀਰਕੋਟੀਆ ਹੋ ਗਏ, ਭਾਈ ਤਾਰੂ ਜੀ ਹੋ ਗਏ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਹੋ ਗਏ ਔਰ ਭਾਈ ਤਾਰਾ ਸਿੰਘ ਵਾਂ, ਇਹੋ ਜਿਹੇ ਸੂਰਮਿਆਂ ਦੀਆਂ ਉਹਨਾਂ ਨੇ ਕਵਿਤਾਵਾਂ ਲਿਖੀਆਂ। ਔਰ ਗੁਰੂ ਸਾਹਿਬਾਨ ਦੇ ਵੀ ਜੀਵਨ ਦੇ ਵਿੱਚ ਚਰਿੱਤਰ ਬਾਰੇ ਵੀ ਉਹਨਾਂ ਨੇ ਕਵਿਤਾਵਾਂ ਲਿਖੀਆਂ। ਤਕਰੀਬਨ ਡੇਢ ਦਰਜਨ ਗਿਆਨੀ ਜੀ ਨੇ ਕਿਤਾਬਾਂ ਲਿਖੀਆਂ ਨੇ। ਉਹਨਾਂ ਦੇ ਵਿੱਚ ਹੈਗੇ ਜੀ ਦੰਭ ਬਿਦਾਰਨ, ਦੁਰਗਾ ਪ੍ਰਬੋਧ, ਪੰਥ ਪ੍ਰਬੋਧ, ਰਾਜ ਪ੍ਰਬੋਧ, ਮੇਰਾ ਤੇ ਸਾਧੂ ਦਇਆਨੰਦ ਦਾ ਸੰਵਾਦ, ਨਕਲੀ ਸਿੱਖ ਪ੍ਰਬੋਧ ਔਰ ਪੰਥ ਸੁਧਾਰ ਬਿਨੈ ਪੱਤਰ, ਇਹ ਇਹਨਾਂ ਨੇ ਕਿਤਾਬਾਂ ਲਿਖੀਆਂ ਨੇ।
ਆਪ ਜੀ ਦੇ ਜਿਸ ਹਿਸਾਬ ਨਾਲ ਪ੍ਰਚਾਰ ਕਰਦੇ ਸੀਗੇ, ਧੜੱਲੇਦਾਰ ਪ੍ਰਚਾਰ ਕਰਦੇ ਸੀਗੇ, ਉਹਦੇ ਨਾਲ ਅੰਮ੍ਰਿਤਸਰ ਸਿੰਘ ਸਭਾ ਦੇ ਸਨਾਤਨੀ ਧੜੇ ਦੇ ਜਿਹੜੇ ਮੈਂਬਰ ਸੀਗੇ ਉਹ ਇੱਕ ਵਾਰੀ ਤਾਂ ਡਰ ਗਏ। ਉਸ ਟਾਈਮ ਦੇ ਉੱਤੇ ਕੀ ਸੀਗਾ ਕਿ ਸਾਡੀਆਂ ਸਿੱਖ ਸੰਸਥਾਵਾਂ ਦੇ ਵਿੱਚ ਪੁਜਾਰੀ ਵਰਗ ਜਿਹੜਾ ਏ ਉਹ ਹੈ ਤੇ ਸਾਡੇ ਸਿੱਖੀ ਸਰੂਪ ਦੇ ਵਿੱਚ ਸੀਗੇ, ਪਰ ਮਾਨਤਾ ਉਹਨਾਂ ਦੀ ਸਨਾਤਨੀਆਂ ਵਾਲੀ। ਔਰ ਇਹ ਸਿੱਖ ਧਰਮ ਦੇ ਵਿੱਚ ਉਸ ਟਾਈਮ ਇੰਨੀ ਕੁ ਜ਼ਿਆਦਾ ਘੁਸਪੈਠ ਕਰ ਚੁੱਕੇ ਸਨਗੇ ਕਿ ਇਹੋ ਜਿਹੇ ਪੁਜਾਰੀ ਅਕਾਲ ਤਖਤ ਸਾਹਿਬ 'ਤੇ ਵੀ ਹ ਰਹਿੰਦੇ, ਦਰਬਾਰ ਸਾਹਿਬ ਵੀ ਰਹਿੰਦੇ, ਜਿਹੜੇ ਉੱਥੇ ਦਰਬਾਰ ਸਾਹਿਬ ਦੇ ਲਾਗੇ ਆਪਣੇ ਬੁੰਗੇ ਨੇ ਉਹਨਾਂ ਦੇ ਵਿੱਚ ਵੀ ਰਹਿੰਦੇ, ਔਰ ਸ਼ਹੀਦਗੰਜ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੇ ਵੀ, ਮਤਲਬ ਕਿ ਹਰ ਜਗ੍ਹਾ ਦੇ ਉੱਤੇ ਇਹ ਪੁਜਾਰੀ ਵਰਗ ਜਿਹੜਾ ਹੈ ਇਹ ਕਾਬਜ਼ ਸੀਗਾ। ਔਰ ਗਿਆਨੀ ਦਿੱਤ ਸਿੰਘ ਜੀ ਜਿਹੜੇ ਨੇ ਇਹਨਾਂ ਪੁਜਾਰੀਆਂ ਦੀ ਚੰਗੀ ਲਾਹ ਕਰਦੇ ਸੀਗੇ। ਔਰ ਇਹਨਾਂ ਨੇ ਇੱਕ ਕਿਤਾਬ ਲਿਖੀ ਦਿੱਤ ਸਿੰਘ ਜੀ ਨੇ, ਸਵਪਨ ਨਾਟਕ। ਉਸ ਕਿਤਾਬ ਦੇ ਵਿੱਚ ਇਹਨਾਂ ਨੇ ਪੁਜਾਰੀ ਵਰਗ ਦੀ ਰੱਜ ਕੇ ਬੇਇੱਜ਼ਤੀ ਕੀਤੀ ਔਰ ਉਸੇ ਦੇ ਕਾਰਨ ਇਹਨਾਂ ਸਭ ਪੁਜਾਰੀਆਂ ਨੇ ਇਕੱਠੇ ਹੋ ਕੇ ਅਠਾਰਾਂ ਸੌ ਸਤਾਸੀ ਦੇ ਵਿੱਚ ਗਿਆਨੀ ਜੀ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ। ਔਰ ਇੱਕ ਪੁਜਾਰੀ ਹੋਰ ਸੀਗਾ ਜੀ, ਉਹਦਾ ਨਾਮ ਹੁੰਦਾ ਉਦੈ ਸਿੰਘ ਬੇਦੀ। ਉਦੈ ਸਿੰਘ ਬੇਦੀ ਨੇ ਗਿਆਨੀ ਦਿੱਤ ਸਿੰਘ ਜੀ ਦੇ ਉੱਤੇ ਮਾਨਹਾਨੀ ਦਾ ਕੇਸ ਵੀ ਕੀਤਾ। ਇਹ ਮੁਕੱਦਮਾ ਇੱਕ ਸਾਲ ਚੱਲਿਆ ਔਰ ਲਾਸਟ ਦੇ ਵਿੱਚ ਗਿਆਨੀ ਜੀ ਨੂੰ ਇਹਦੇ ਵਿੱਚੋਂ ਬਿਨਾਂ ਕਿਸੇ ਸਜ਼ਾ ਦੇ ਬਾਇੱਜ਼ਤ ਬਰੀ ਕੀਤਾ ਗਿਆ। ਇਸ ਮੁਕੱਦਮੇ ਦੇ ਕਾਰਨ, ਮੁਕੱਦਮੇ ਦੇ ਵਿੱਚ ਰੁੱਝੇ ਰਹਿਣ ਦੇ ਕਾਰਨ ਜਿਹੜਾ ਖਾਲਸਾ ਅਖਬਾਰ ਸੀਗਾ ਉਹ ਬੰਦ ਹੋ ਗਿਆ ਔਰ ਗਿਆਨੀ ਜੀ ਨੂੰ ਕਾਫੀ ਮਾੜੀ ਆਰਥਿਕ ਸਥਿਤੀ ਦਾ ਵੀ ਸਾਹਮਣਾ ਕਰਨਾ ਪਿਆ ਜੀ। ਬਾਅਦ ਦੇ ਵਿੱਚੋਂ ਜਿਹੜੇ ਨਾਭਾ ਰਿਆਸਤ ਦੇ ਮਹਾਰਾਜਾ ਹੈ ਉਹਨਾਂ ਨੇ ਕੁਛ ਸਹਾਇਤਾ ਕੀਤੀ ਆਰਥਿਕ ਪੱਖੋਂ ਔਰ ਖਾਲਸਾ ਅਖਬਾਰ ਜਿਹੜਾ ਹੈ ਇਹ ਫਿਰ ਤੋਂ ਸ਼ੁਰੂ ਹੋਇਆ। ਸ਼ੁਰੂ ਹੁੰਦਿਆਂ ਸਾਰ ਹੀ ਪੁਜਾਰੀਆਂ ਦੀ ਬੇਇੱਜ਼ਤੀ, ਉਹ ਜੋ ਵੀ ਗਲਤ ਕੰਮ ਕਰਦੇ ਸੀਗੇ ਉਹ ਫਿਰ ਤੋਂ ਗਿਆਨੀ ਜੀ ਨੇ ਆਪਣੇ ਅਖਬਾਰ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਸੰਨ ਸਤਾਸੀ ਦੇ ਵਿੱਚ ਕੰਵਰ ਵਿਕਰਮ ਜੀ ਵਿਕਰਮ ਸਿੰਘ ਜਿਹੜੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਜੀ, ਜਿਹਦੇ ਨਾਲ ਸਿੰਘ ਸਭਾ ਲਾਹੌਰ ਨੂੰ ਕਾਫੀ ਮਤਲਬ ਕਹਿ ਲਓ ਕਿ ਧੱਕਾ ਲੱਗਦਾ, ਪਰ ਫਿਰ ਵੀ ਜਿਹੜੀ ਉਹਦੀ ਸੀਨੀਅਰ ਮੈਂਬਰਸ਼ਿਪ ਸੀਗੀ, ਲੀਡਰਸ਼ਿਪ ਸੀਗੀ, ਉਹ ਥੋੜ੍ਹਾ ਜਿਹਾ ਸੰਭਲ ਜਾਂਦੇ ਨੇ।
ਤੇ ਪਰ ਉੱਨੀ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸਰ ਸਰ ਅਤਰ ਸਿੰਘ ਜਿਹੜੇ ਨੇ, ਇਹਨਾਂ ਦੀ ਡੈਥ ਹੋ ਜਾਂਦੀ ਹੈ। ਅਤਰ ਸਿੰਘ ਭਦੌੜ ਹੈ ਜੀ, ਇਹਨਾਂ ਦੀ ਡੈਥ ਹੋ ਜਾਂਦੀ ਹੈ। ਤੇ ਸੰਨ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ, ਜਿਨ੍ਹਾਂ ਨੇ ਗਿਆਨੀ ਜੀ ਨੂੰ ਸਿੱਖ ਧਰਮ ਵੱਲ ਪ੍ਰੇਰਿਤ ਕੀਤਾ, ਮੋੜਿਆ, ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ। ਇਹਨਾਂ ਦੀ ਮੌਤ ਹੋਣ ਦੇ ਕਾਰਨ ਜਿਹੜੀ ਸਿੰਘ ਸਭਾ ਹੈ, ਉਹਨਾਂ ਦੀ ਸਥਿਤੀ ਜਿਹੜੀ ਹੈ ਬਹੁਤ ਖਰਾਬ ਹੋ ਗਈ, ਕਿਉਂਕਿ ਜਿਹੜੀ ਸੀਨੀਅਰ ਲੀਡਰਸ਼ਿਪ ਸੀਗੀ ਉਹ ਖਤਮ ਹੋ ਗਈ, ਸਥਿਤੀ ਤੇ ਆਪੇ ਖਰਾਬ ਹੋਣੀ ਹੈ। ਅਖੀਰ ਛੇ ਸਤੰਬਰ ਉੱਨੀ ਸੌ ਇੱਕ ਨੂੰ ਆਪਣੇ ਧਰਮ ਸੁਧਾਰ ਲਈ ਜੂਝਦਿਆਂ ਹੋਇਆਂ ਇਹ ਸੂਰਮਾ ਜਿਹੜਾ ਏ, ਇਹ ਵੀ ਸਾਨੂੰ ਅਲਵਿਦਾ ਆਖ ਗਿਆ। ਇਹਨਾਂ ਦੀ ਡੈਥ ਹੁੰਦੀ ਹੈ ਜੀ, ਜਿਗਰ ਦੀ ਬਿਮਾਰੀ ਸੀਗੀ ਇਹਨਾਂ ਨੂੰ, ਉਹਦੇ ਕਾਰਨ ਇਹਨਾਂ ਦੀ ਮੌਤ ਹੁੰਦੀ ਹੈ। ਔਰ ਜਿਸ ਟਾਈਮ ਇਹਨਾਂ ਦੀ ਮੌਤ ਹੁੰਦੀ ਹੈ, ਇਹਨਾਂ ਦੀ ਉਮਰ ਪੰਜਾਹ ਸਾਲ। ਇਹਨਾਂ ਦੇ ਚਲਾਣੇ ਦੇ ਨਾਲ ਪੰਥ ਨੂੰ ਇੱਕ ਸਿਰਮੌਰ ਜਿਹੜਾ ਕਵੀ ਹੈ, ਪ੍ਰਚਾਰਕ ਹੈ, ਉਹਦੇ ਤੋਂ ਵਾਂਝਾ ਹੋਣਾ ਪਿਆ। ਪਰ ਇਹਨਾਂ ਦੀ ਮੌਤ ਦੇ ਨਾਲ ਹੀ ਜਿਹੜੀ ਸਿੰਘ ਸਭਾ ਲਾਹੌਰ ਸੀਗੀ, ਉਹ ਵੀ ਲਗਭਗ ਖਤਮ ਹੋ ਗਈ। ਜਿੰਨਾ ਕੰਮ ਗਿਆਨੀ ਜੀ ਨੇ ਪੰਜਾਹ ਸਾਲਾਂ ਦੇ ਵਿੱਚ ਸਿੱਖ ਧਰਮ ਦੇ ਲਈ ਕਰ ਦਿੱਤਾ, ਓਨਾ ਕੰਮ ਇੱਕ ਪੂਰੀ ਸੰਸਥਾ ਵੀ ਮਿਲ ਕੇ ਨਹੀਂ ਕਰ ਸਕਦੀ, ਜਿੰਨਾ ਕੰਮ ਇੱਕ ਇਕੱਲੇ ਬੰਦੇ ਨੇ ਕੰਮ ਕਰ ਦਿੱਤਾ। ਹੀਰੇ, ਅਨਮੋਲ ਹੀਰੇ ਸੀ ਜੀ ਗਿਆਨੀ ਦਿੱਤ ਸਿੰਘ ਜੀ ਸਾਡੇ ਪੰਥ ਲਈ, ਸਾਡੇ ਸਿੱਖ ਧਰਮ ਦੇ ਲਈ। ਹਰ ਅੱਜ ਦੇ ਟਾਈਮ ਦੇ ਉੱਤੇ ਹਰ ਨੌਜਵਾਨ ਨੂੰ ਇਹਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ। ਔਰ ਹਰ ਨੌਜਵਾਨ ਜਦੋਂ ਕਿਤੇ ਆਪਾਂ ਦੂਸਰੇ ਆਪਣੇ ਸੰਗੀ ਸਾਥੀਆਂ ਦੇ ਨਾਲ ਮਿਲ ਕੇ ਬੈਠਦੇ ਹਾਂ, ਅਤੇ ਜਿਸ ਵੀਰ ਨੂੰ ਇਹਨਾਂ ਬਾਰੇ ਪਤਾ ਹੈ, ਉਸ ਵੀਰ ਨੂੰ ਉਹਨਾਂ ਆਪਣੇ ਸਾਥੀਆਂ ਦੇ ਨਾਲ ਗਿਆਨੀ ਜੀ ਦੇ ਬਾਰੇ ਜ਼ਰੂਰ ਗੱਲ ਕਰਨੀ ਚਾਹੀਦੀ ਹੈ, ਉਹਨਾਂ ਦੇ ਜੀਵਨ ਬਾਰੇ ਜ਼ਰੂਰ ਦੱਸਣਾ ਚਾਹੀਦਾ। ਆਪਣੇ ਛੋਟੇ ਭੈਣ ਭਰਾਵਾਂ ਨੂੰ ਦੱਸੋ, ਕਿਉਂਕਿ ਇਹੋ ਜਿਹੇ ਅਨਮੋਲ ਹੀਰੇ ਜਿਹੜੇ ਨੇ, ਆਪਾਂ ਇਹਨਾਂ ਬਾਰੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਾਂਗੇ ਅਤੇ ਜੋ ਕੰਮ ਇਹਨਾਂ ਨੇ ਸਾਡੇ ਸਿੱਖ ਧਰਮ ਦੇ ਲਈ ਕਰ ਦਿੱਤੇ ਨੇ, ਸਾਡੇ ਵੱਲੋਂ ਉਹਨਾਂ ਨੂੰ ਸਿਰਫ ਇੱਕ ਇਹ ਛੋਟੀ ਜਿਹੀ ਸ਼ਰਧਾਂਜਲੀ ਹੋਏਗੀ। ਹੋਰ ਤਾਂ ਆਪਾਂ ਕੀ ਇਹ ਮਤਲਬ ਇਹਨਾਂ ਲਈ ਕਰ ਸਕਦੇ ਹਾਂ ਜਾਂ ਇਹਨਾਂ ਲਈ ਦੇ ਸਕਦੇ ਹਾਂ। ਇਹ ਬਹੁਤ ਮਹਾਨ ਬੰਦੇ ਹੁੰਦੇ ਨੇ। ਇਹੋ ਜਿਹੇ ਇਨਸਾਨ ਕਦੀ ਕਦੀ ਕਿਸੇ ਧਰਮ ਦੇ ਵਿੱਚ ਆ ਕੇ ਅਤੇ ਜਨਮ ਲੈਂਦੇ ਨੇ ਔਰ ਧਰਮ ਦੇ ਲਈ ਕੰਮ ਕਰਦੇ ਨੇ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।